ਸਰਦਾਰੀਆਂ ਵੀ ਨਹੀਂ ਰਹਿਣੀਆਂ। ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ ਚੜ੍ਹਦੀ ਕਲਾ ਨਾਲ। ਆਪਣੇ ਨੌਜਵਾਨੀ ਨੂੰ ਖਾਸ ਕਰਕੇ ਅਪੀਲ ਆ ਕਿ ਸਰਕਾਰਾਂ ਸਾਨੂੰ ਨਸ਼ੇ 'ਚ ਡੋਬ ਕੇ ਮਾਰਨਾ ਚਾਹੁੰਦੀਆਂ, ਤੁਸੀਂ ਸੁਚੇਤ ਹੋਵੋ, ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਗੁਰੂ ਦੇ ਲੜ ਲੱਗੋ, ਗੁਰੂ ਬਾਣੀ ਦੇ ਧਾਰਨੀ ਬਣੋ ਤੇ ਇਸ ਕਰਕੇ ਆਪਾਂ ਆਪਣਾ ਜੀਵਨ ਨੂੰ ਸਵਾਰੋ ਤੇ ਤਾਂ ਹੀ ਆਪਣੇ ਪੰਜਾਬ ਦਾ, ਪੰਥ ਦਾ ਤੇ ਆਪਣਾ ਭਲਾ ਹੋ ਸਕਦਾ, ਕਿਉਂਕਿ ਗੁਰੂ ਮਹਾਰਾਜ ਦਾ ਪੰਥ ਸਰਬੱਤ ਦੇ ਭਲੇ ਦਾ ਪੰਥ ਆ। ਇਸ ਕਰਕੇ ਇਹਦੇ 'ਚ ਕਿਸੇ ਨਾਲ ਵੀ ਕੋਈ ਵਿੱਥ ਵਿਤਕਰਾ ਨਹੀਂ ਕਰਦਾ, ਇਹ ਜਾਤ ਪਾਤ ਤੋਂ ਰਹਿਤ ਆ, ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਇਸ ਕਰਕੇ ਆਪਾਂ ਸਾਰੇ ਜਾਣੇ ਸਾਰਿਆਂ ਦਾ ਸਹਿਯੋਗ ਲੈ ਕੇ ਇਹ ਪੰਜਾਬ ਨੂੰ ਆਬਾਦ ਰੱਖੀਏ, ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਪੰਜਾਬ ਦੀ ਧਰਤੀ ਜਿਹੜੀ ਆ ਇਹਨੂੰ ਬਚਾਈਏ, ਇਹਦਾ ਪਾਣੀ ਬਚਾਈਏ। ਇਹ ਸਾਰੀਆਂ ਚੀਜ਼ਾਂ ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਇਹ ਜੋ ਸਾਡੀ ਪਾਰਟੀ ਦੀਪ ਸਿੱਧੂ ਨੇ ਇਹਦਾ ਨਾਂ ਰੱਖਿਆ ਵਾਰਸ ਪੰਜਾਬ ਦੇ, ਵਾਰਸ ਅਸੀਂ ਆ, ਸਾਨੂੰ ਇਹਦਾ ਫਿਕਰ ਹੋਣਾ ਚਾਹੀਦਾ, ਕਿਉਂਕਿ ਜਿਹੜਾ ਧਾੜਵੀ ਆਉਂਦੇ ਦਿੱਲੀ ਤੋਂ, ਉਹਨਾਂ ਦਾ ਤਾਂ ਮਤਲਬ ਇੱਥੋਂ ਲੁੱਟ ਕੇ, ਇੱਥੋਂ ਸਾਨੂੰ ਕੁੱਟ ਕੇ ਇਹ ਜਾਣ ਦਾ। ਇਸ ਕਰਕੇ ਆਪਾਂ ਨੂੰ ਹੁਣ ਇਹਨਾਂ ਕੋਲ ਬੜਾ ਚਿਰ ਖੁਆਰ ਹੋ ਚੁੱਕੇ ਆ। ਇਸ ਕਰਕੇ ਹੁਣ ਆਪਾਂ ਇਕੱਠੇ ਹੋਈਏ, ਸਾਰੇ ਜਾਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਆਉਣ ਵਾਲੇ ਸਮੇਂ ਲਈ ਜਿਹੜਾ ਕੋਈ ਆਪਾਂ ਜਿਹੜੀ ਆ ਕਿ ਰਲ ਮਿਲ ਕੇ ਕੋਈ ਇਹੋ ਜਿਹਾ ਬੰਨ ਨੂੰ ਬੰਨੀਏ, ਆਪਣੀ ਸਰਕਾਰ ਬਣਾਈਏ, ਆਪਣੀ ਬੰਦੀ ਸਿੰਘ ਰਿਹਾਅ ਕਰੀਏ। ਇਹੋ ਜੋ ਕਾਲੇ ਕਾਨੂੰਨ ਜੋ ਆਪਾਂ ਵਰਗੇ NSA ਵਰਗੇ ਸਾਡੇ ਨੌਜਵਾਨਾਂ ਤੇ ਲਾਏ ਜਾਂਦੇ ਆ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਦੋਸ਼ ਤੋਂ, ਉਹਨਾਂ ਨੂੰ ਰੋਕੀਏ, ਉਹਨਾਂ ਦਾ ਮੁਕੰਮਲ ਤੌਰ ਤੇ ਖਾਤਮਾ ਕਰੀਏ। ਇਹ ਤਾਂ ਹੀ ਹੋ ਸਕਦਾ ਕਿ ਜੇ ਆਪਾਂ ਸਾਰੇ ਜਾਣੇ ਇਹ ਸੋਚੀਏ, ਸਮਝੀਏ ਕਿ ਅਸੀਂ ਹੁਣ ਕਿਹਦਾ ਸਾਥ ਦੇਣਾ, ਕਿ ਉਹ ਦੂਜਿਆਂ ਦਾ ਆਪਾਂ ਦੇ ਕੇ ਬਹੁਤ ਸਮਾਂ ਵੇਖ ਲਿਆ, ਉਹਨਾਂ ਨੇ ਆਪਾਂ ਨੂੰ ਕੀ ਦਿੱਤਾ। ਪੰਜਾਬ ਦੇ ਸਿਰ ਤੇ ਜੋ ਕਰਜ਼ਾ ਵਾ ਉਹ ਬਾਹਰੋਂ ਆਈਆਂ ਧਾੜਵੀ ਜਿਹੜੇ ਆ ਉਹ ਐਸ਼ ਪ੍ਰਸਤੀ ਕਰ ਰਹੇ ਆ, ਇੱਥੋਂ ਲੁੱਟ ਕੇ ਲੈ ਜਾ ਰਹੇ ਆ। ਇੱਥੇ ਹੁਣ ਬਹੁਤ ਵੱਡਾ ਪੰਜਾਬ ਦੇ ਸਿਰ ਕਰਜ਼ਾ ਵੀ ਚੜ੍ਹਾ ਦਿੱਤਾ ਤੇ ਅਜੇ ਹੋਰ ਵੀ ਮੇਰਾ ਖਿਆਲ ਸਾਲ ਡੇਢ ਸਾਲ 'ਚ ਇਹਨਾਂ ਅਜੇ ਹੋਰ ਚੜਾਉਣਗੇ। ਇਹਦੇ ਵਾਸਤੇ ਆਪਾਂ ਸਾਰੇ ਜਾਣੇ ਤਕੜੇ ਹੋਈਏ। ਬਾਕੀ ਜਿੰਨੇ ਵੀ ਇੱਥੇ ਸਾਡੇ ਸਤਿਕਾਰਯੋਗ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਆ, ਜਿਹੜੇ ਬੰਦੀ ਸਿੰਘ ਆ, ਉਹਨਾਂ ਦਾ ਵੀ ਅਸੀਂ ਇੱਥੇ ਆਏ ਹਾਂ ਤੇ ਧੰਨਵਾਦ ਕਰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਾਕੀ ਜਿਹੜੇ ਸਿੰਘਾਂ ਨੇ, ਜਿਹੜੇ ਪਰਿਵਾਰਾਂ ਨੇ, ਜਿਹੜੇ ਬੁੱਚੜ ਪੁਲਿਸ ਅਫਸਰਾਂ ਦੇ ਖਿਲਾਫ 30-32 ਸਾਲ ਲੜਾਈ ਲੜ ਕੇ ਇਨਸਾਫ ਲਿਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਦੇ ਚਰਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਸਰਦਾਰ ਸਰਬਜੀਤ ਸਿੰਘ ਵੇਰਕਾ ਤੇ ਉਹਨਾਂ ਦੀ ਟੀਮ ਜਿਹੜੀ ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਲੜੀ, ਇਹ ਬੁੱਚੜ ਪੁਲਿਸ ਅਫਸਰਾਂ ਨੂੰ ਬਹੁਤਿਆਂ ਨੂੰ ਸਜ਼ਾਵਾਂ ਕਰਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਵੀ ਕਰਾਂਗੇ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਕਿ ਇਹ ਤੇ ਬਹੁਤ ਵੱਡਾ ਕਾਰਜ ਕੀਤਾ ਤੁਸੀਂ, ਤੁਹਾਡਾ ਕੌਮ ਦੇ ਉੱਪਰ ਬਹੁਤ ਵੱਡਾ ਅਹਿਸਾਨ ਆ। ਇਸ ਕਰਕੇ ਜਿਹੜੀ ਆ ਬੱਚੀ ਸਾਡੀ ਰਾਜਸਥਾਨ 'ਚ ਪੇਪਰ ਦੇਣ ਗਈ ਸੀ, ਉਹਨੂੰ ਉਹਦੇ ਕਕਾਰਾਂ ਦੀ ਵਜ੍ਹਾ ਨਾਲ ਉਹਦਾ ਸਿੱਖੀ ਸਰੂਪ ਜਿਹੜਾ ਸਾਡੀਆਂ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ, ਉਹਨੂੰ ਢਾਹ ਲਾਉਣ ਵਾਸਤੇ ਉਹਨਾਂ ਨੇ ਉਹਨੂੰ ਕਿਹਾ, ਪਰ ਉਹ ਸ਼ੇਰ ਦੀ ਬੱਚੀ ਨੇ, ਪੰਥ ਦੀ ਧੀ ਨੇ ਬੜੀ ਜੁਰਤ ਨਾਲ ਉਹ ਆਪਣੇ ਕੈਰੀਅਰ ਦੀ ਪਰਵਾਹ ਨਹੀਂ ਕੀਤੀ। ਗੁਰੂ ਦਾ ਸਿੱਖ ਹੋਣ ਦਾ ਕੀ ਫਰਜ਼ ਆ, ਉਹਨੂੰ ਨਿਭਾਇਆ। ਉਸ ਬੱਚੀ ਤੇ ਸਾਨੂੰ ਬਹੁਤ ਵੱਡਾ ਮਾਣ ਆ। ਅਸੀਂ ਉਸ ਧੀ ਨੂੰ ਹਮੇਸ਼ਾ ਉਹਦੇ ਰਿਣੀ ਰਵਾਂਗੇ। ਉਹਨੇ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ ਆ, ਜਿਹੜੀ ਕਿ ਸਾਡੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਕਈ ਗਰਾਂ ਬਹੁਤ ਬਹੁਤ ਲੰਮਾ ਸਮਾਂ ਸੇਵਾ ਕਰਕੇ ਵੀ ਨਹੀਂ ਕਰ ਸਕਦੀਆਂ। ਇਸ ਕਰਕੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਮਾਤਾ ਪਿਤਾ ਦਾ, ਉਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹੀ ਬਹਾਦਰ ਬੱਚੀ ਨੂੰ ਜਨਮ ਦਿੱਤਾ, ਜਿਹਨੇ ਪੰਥ ਦੀ ਲਾਜ ਵਾਸਤੇ ਆਪਣੇ ਕੈਰੀਅਰ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਨਹੀਂ ਤੇ ਜੱਜ ਦੀ ਕੁਰਸੀ ਸਾਡੇ ਤੇ ਇੱਥੇ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਅਸੀਂ ਆਪਣੇ ਧਰਮ ਨੂੰ ਤਲਾਂਜਲੀ ਦੇ ਦਿੰਦੇ ਹਾਂ, ਪਰ ਉਹ ਬੱਚੀ ਤੇ ਸਾਨੂੰ ਬਹੁਤ ਵੱਡਾ ਮਾਣ ਆ। ਅਸੀਂ
ਗੁਰਸੇਵਕ ਤੇ ਜਸਕਰਨ ਬਾਰੇ ਬੋਲਦੇ ਸੀ ਇੱਧਰ।
ਬਾਕੀ ਅੱਜ ਸਾਨੂੰ ਇੱਕ ਬਹੁਤ ਵੱਡੀ ਘਾਟ ਮਹਿਸੂਸ ਹੋ ਰਹੀ ਆ। ਸਾਡੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਿਨ੍ਹਾਂ ਨੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਡਾਲ ਕੇ ਖੜੇ ਰਹੇ, ਉਹ ਉਹਨਾਂ ਦੀ ਸਿਹਤ ਨਾਸਾਜ਼ ਹੋਣ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ। ਉਹਨਾਂ ਦੀ ਵੀ ਅਸੀਂ ਹਾਜ਼ਰੀ ਲਾਉਂਦੇ ਹਾਂ ਤੁਹਾਡੇ ਚਰਨਾਂ 'ਚ, ਉਹਨਾਂ ਵੱਲੋਂ ਫਤਿਹ ਬੁਲਾਉਂਦੇ ਹਾਂ। ਦੂਸਰਾ, ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਸੰਗਤਾਂ ਨੂੰ, ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿ ਉਹਨਾਂ ਨੂੰ ਜਲਦੀ ਜਲਦੀ ਤੰਦਰੁਸਤੀ ਬਖਸ਼ਣ। ਦੂਸਰੇ ਸਾਡੇ ਗੁਰਸੇਵਕ ਸਿੰਘ ਜੀ ਜਵਾਹਰਕੇ ਸਾਹਿਬ, ਜਿਨ੍ਹਾਂ ਨੇ ਫਰੀਦਕੋਟ ਦੀ ਇਲੈਕਸ਼ਨ 'ਚ ਦਿਨ ਰਾਤ ਇੱਕ ਕਰਕੇ ਭਾਈ ਸਰਬਜੀਤ ਸਿੰਘ ਹੁਣਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਜੋ ਬਹੁਤ ਵੱਡੀ ਜਿਹੜੀ ਪ੍ਰਾਪਤੀ ਸੀ ਉਹ ਕੀਤੀ, ਕਰਵਾਈ ਸੰਗਤਾਂ ਦੇ ਸਹਿਯੋਗ ਨਾਲ। ਉਹ ਵੀ ਕੁਛ ਪਿਛਲੇ 2-2.5 ਮਹੀਨਿਆਂ ਤੋਂ ਉਹ।